ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਤੋਂ ਅੰਮ੍ਰਿਤਸਰ ਸ਼ਹਿਰ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਫਾਇਰਿੰਗ ਹੋਈ ਹੈ ਔਰ ਗਗਨ ਫਰਨੀਚਰ ਦੀ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ, ਜਿਸ ਵਿੱਚ ਇੱਕ ਸ਼ਖਸ ਜਿਹੜਾ ਹੈ ਉਹ ਗੰਭੀਰ ਜ਼ਖਮੀ ਹੋਇਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅੰਮ੍ਰਿਤਸਰ ਸ਼ਹਿਰ ਦੀਆਂ, ਜਿੱਥੇ ਰਾਤ ਦੇ ਨੌਂ ਵਜੇ ਦੇ ਕਰੀਬ ਇਹ ਫਾਇਰਿੰਗ ਹੋਈ ਹੈ। ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜੋ ਬਾਈਕ ਦੇ ਉੱਤੇ ਆਏ ਸੀ ਔਰ ਅੰਨ੍ਹੇਵਾਹ ਇੱਕ ਤੋਂ ਬਾਅਦ ਇੱਕ ਕਈ ਫਾਇਰ ਕੀਤੇ ਨੇ ਔਰ ਜੋ ਫਰਨੀਚਰ ਦੀ ਦੁਕਾਨ ਤੇ ਕੰਮ ਕਰ ਰਿਹਾ ਸੀ ਆ ਕਰਿੰਦਾ ਉਹਨਾਂ ਦਾ, ਉਹਨੂੰ ਦੋ ਗੋਲੀਆਂ ਲੱਗੀਆਂ ਨੇ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਦੱਸ ਦਿੰਦੇ ਹਾਂ ਕਿ ਜੋ ਗਗਨ ਫਰਨੀਚਰ ਦਾ ਮਾਲਿਕ ਹੈ, ਉਸਦੇ ਕਹਿਣ ਮੁਤਾਬਕ ਉਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਰੰਜਿਸ਼ ਨਹੀਂ ਹੈ, ਪਰ ਉਹਨਾਂ ਦਾ ਭਰਾ ਜਿਹੜਾ ਹੈ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਔਰ ਕੈਨੇਡਾ ਦੇ ਵਿੱਚ ਉਸਦੀ ਕਿਸੇ ਦੇ ਨਾਲ ਆਪਸੀ ਜਿਹੜੇ ਹੈ ਉਹ ਝਗੜਾ ਹੈ ਔਰ ਉਸੇ ਨੂੰ ਲੈ ਕੇ ਉਹਨਾਂ ਨੂੰ ਸ਼ੱਕ ਹੈ ਕਿ ਇੱਥੇ ਜਿਹੜੀ ਹੈ ਉਹਨਾਂ ਦੇ ਪਰਿਵਾਰ ਦੇ ਉੱਤੇ ਫਾਇਰਿੰਗ ਹੋਈ ਹੈ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਤੋਂ ਬਾਅਦ ਇੱਕ ਪੰਜ ਫਾਇਰ ਦੱਸੇ ਜਾ ਰਹੇ ਨੇ ਕੀਤੇ ਨੇ, ਜਿਸ ਕਰਕੇ ਸ਼ੋਰੂਮ ਦੇ ਸ਼ੀਸ਼ੇ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਗਏ ਨੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੀਆਂ, ਗੁਰੂ ਨਗਰੀ, ਜਿੱਥੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ ਔਰ ਸੈਲਾਨੀ ਵੀ ਇੱਥੇ ਆਉਂਦੇ ਨੇ ਔਰ ਉੱਥੇ ਵੱਡੀ ਘਟਨਾ ਵਾਪਰੀ ਹੈ। ਲਗਾਤਾਰ ਫਾਇਰ ਹੋਏ ਨੇ ਇੱਕ ਸ਼ੋਰੂਮ ਦੇ ਉੱਤੇ, ਫਰਨੀਚਰ ਸ਼ੋਰੂਮ ਦੱਸਿਆ ਜਾ ਰਿਹਾ ਹੈ, ਜਿੱਥੇ ਪੰਜ ਫਾਇਰ ਹੋਏ ਨੇ ਔਰ ਸ਼ੋਰੂਮ ਦੇ ਵਿੱਚ ਕੰਮ ਕਰਦਾ ਮੁਲਾਜ਼ਮ ਜਿਹੜਾ ਹੈ ਉਹ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ ਉਸ ਨੌਜਵਾਨ ਨੂੰ ਜਿਸ ਨੂੰ ਗੋਲੀਆਂ ਵੱਜੀਆਂ ਨੇ ਔਰ ਪਰਿਵਾਰ ਦੇ ਦੱਸਣ ਮੁਤਾਬਕ ਜੋ ਫਾਇਰਿੰਗ ਹੋਈ ਹੈ ਉਹਨਾਂ ਦੀ ਫਿਲਹਾਲ ਕੋਈ ਰੰਜਿਸ਼ ਨਹੀਂ ਹੈ, ਪਰ ਬੀਤੇ ਕਈ ਸਾਲਾਂ ਤੋਂ ਉਹਨਾਂ ਦਾ ਭਰਾ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਕੋਈ ਉਹਨਾਂ ਦੀ ਪਰਸਨਲ ਰੰਜਿਸ਼ ਹੈ ਉੱਥੇ ਹੀ ਔਰ ਇਸੀ ਰੰਜਿਸ਼ ਦੇ ਚੱਲਦੇ ਅੰਮ੍ਰਿਤਸਰ ਦੇ ਵਿੱਚ ਉਸਦੇ ਭਰਾ ਗਗਨ ਦੇ ਸ਼ੋਰੂਮ ਦੇ ਉੱਤੇ ਗੈਂਗਸਟਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਸੀਸੀਟੀਵੀ ਕੈਮਰੇ ਖੰਗਾਲੇ ਜਾਣੇ ਨੇ, ਜਿਸ ਦੇ ਆਧਾਰ ਤੇ ਇਹ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸੋ ਦੱਸ ਦਿੰਦੇ ਹਾਂ ਕਿ ਪੁਲਿਸ ਨੇ ਘਟਨਾ ਨੂੰ ਲੈ ਕੇ ਥਾਣਾ ਸਿਟੀ ਮੋਹਨ ਨਗਰ ਅਠਾਸੀ ਦੇ ਵਿੱਚ ਜਿਹੜੀ ਹੈ ਉਹ ਇਹ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਹੈ ਔਰ ਇਸੀ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਫਾਇਰਿੰਗ ਦੇ ਪਿੱਛੇ ਕੌਣ ਲੋਕ ਜੁੜੇ ਹੋਏ ਨੇ ਔਰ ਜੋ ਕੈਨੇਡਾ ਦੇ ਵਿੱਚ ਭਰਾ ਰਹਿੰਦਾ ਹੈ ਗਗਨ ਦਾ, ਕੀ ਰੰਜਿਸ਼ ਹੈ ਉਹਨਾਂ ਦੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ ਔਰ ਕਿਸ ਦੇ ਨਾਲ ਇਹ ਕੜੀ ਜੁੜੀ ਹੋਈ ਹੈ। ਵਿਦੇਸ਼ 'ਚ ਬੈਠੇ ਹੋਏ ਗੈਂਗਸਟਰ ਜਿਹੜੇ ਨੇ ਉਹ ਇਸ ਫਾਇਰਿੰਗ ਦੇ ਪਿੱਛੇ ਜਿਹੜੇ ਨੇ ਜੁੜੇ ਹੋਏ ਨੇ। ਤਮਾਮ ਜਾਂਚ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪਰ ਜੇਕਰ ਅਸੀਂ ਕਹਿ ਲਈਏ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਲਗਾਤਾਰ ਗੈਂਗਸਟਰਾਂ ਦਾ ਜਿਹੜਾ ਨਿਸ਼ਾਨਾ ਉਹਨਾਂ ਵੱਲੋਂ ਬਣਾਇਆ ਜਾ ਰਿਹਾ ਹੈ, ਗੈਂਗਸਟਰ ਵੱਲੋਂ ਲਗਾਤਾਰ ਫਾਇਰਿੰਗ ਜਾਂ ਫਿਰ ਫਰੌਤੀ ਨੂੰ ਲੈ ਕੇ ਫਾਇਰਿੰਗ ਕੀਤੀ ਜਾਂਦੀ ਹੈ, ਅਗਰ ਕਹਿੰਦੇ ਆ ਤਾਂ ਕੋਈ ਵੀ ਦੁਰਾਹਾ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਗੁਰੂ ਨਗਰੀ ਤੋਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਜਿਹੜੇ ਸ਼ਖਸ ਅਜਿਹੀਆਂ ਵਾਰਦਾਤਾਂ ਦੇ ਨਾਲ ਜੁੜੇ ਹੋਏ ਨੇ ਉਹਨਾਂ ਤੇ ਜਿਹੜਾ ਸ਼ਿਕੰਜਾ ਹੈ ਉਹ ਕੱਸਿਆ ਜਾ ਰਿਹਾ ਹੈ, ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ। ਪਰ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਸ਼ਹਿਰ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ ਹੈ, ਸ਼ੋਰੂਮ ਦੇ ਉੱਤੇ ਫਾਇਰਿੰਗ ਹੋਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਇਹ ਵਾਰਦਾਤ ਵਾਪਰੀ ਉਸੇ ਵੇਲੇ ਪੁਲਿਸ ਮੌਕੇ ਤੇ ਪਹੁੰਚੀ ਹੈ, ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸ਼ੋਰੂਮ ਦੇ ਜੋ ਸ਼ੀਸ਼ੇ ਲੱਗੇ ਹੋਏ ਸੀ ਪੂਰੀ ਤਰ੍ਹਾਂ ਦੇ ਨਾਲ ਚੂਰ-ਚੂਰ ਹੋਏ ਹੋਏ ਨੇ। ਪੰਜ ਫਾਇਰ ਦੱਸੇ ਜਾ ਰਹੇ ਨੇ। ਗਣੀਮਤ ਰਹੀ ਹੈ ਕਿ ਜਾਨਾਂ ਜਿਹੜੀਆਂ ਨੇ ਉਹ ਬਚ ਗਈਆਂ ਨੇ। ਹਾਲਾਂਕਿ ਮੁਲਾਜ਼ਮ ਜਿਹੜਾ ਅੰਦਰ ਕੰਮ ਕਰ ਰਿਹਾ ਸੀ ਉਸ ਨੂੰ ਦੋ ਗੋਲੀਆਂ ਲੱਗੀਆਂ ਨੇ, ਜਿਸ ਕਰਕੇ ਗੰਭੀਰ ਜ਼ਖਮੀ ਹੋਇਆ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ ਔਰ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਸਾਹਮਣੇ ਆਇਆ ਹੈ ਕਿ ਕੁਝ ਆਖ ਰਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਨਾਲ ਦੇ ਨਾਲ ਪੁਲਿਸ ਕੀ ਕਾਰਵਾਈ ਅਮਲ 'ਚ ਲਿਆ ਰਹੀ ਹੈ, ਆਓ ਜਾਣਦੇ ਹਾਂ।
ਤੇ ਕਿੱਥੇ ਤੁਹਾਡੀ ਦੁਕਾਨ ਆ ਜੀ ਇਹ?
ਰਾਮਨਗਰ, ਈਸਟ ਮੋਹਨਗਰ।
ਤੇ ਕੀ ਗੱਲਬਾਤ ਹੋਈ ਅੱਜ?
ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹੈਂ? ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਹੂੰ। ਤੇ ਕਿੰਨੇ ਬੰਦੇ ਆਏ ਜਿਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਹੂੰ, ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ, ਹਾਲੇ ਨਹੀਂ ਪਤਾ।
ਹੈਂ? ਅੱਛਾ ਜੀ, ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ।
ਘਰ ਵੀ ਹੋਣੀ ਚਾਹੀਦੀ। ਨਹੀਂ, ਕੋਈ ਪਰਸਨਲ ਕੋਈ ਪਰਸਨਲ ਮੈਟਰ।
ਇੱਕ ਵਾਰੀ ਮੁਕਾ ਦਿਓ ਯਾਰ ਕੰਮ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਫਾਇਰਿੰਗ ਹੋਈ ਆ ਜੀ ਅੱਜ ਤੁਸੀਂ ਪਹੁੰਚੇ ਹੋ ਜੀ ਮੌਕੇ ਤੇ?
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਲੱਗ- ਲਾਗੇ ਹੋਈ ਹੈ, ਗਗਨ ਅਹ, ਹੈਗੇ ਆ ਫਰਨੀਚਰ ਵਾਲੇ, ਉੱਥੇ ਹੋਈ ਹੈ ਜੀ। ਆਏ ਹਾਂ, ਹੁਣ ਵੈਰੀਫਾਈ ਕਰ ਰਹੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਰ?
ਇਹ ਕਹਿ ਰਹੇ ਆ ਜੀ, ਹੁਣ ਚੈੱਕ ਕਰਦੇ ਆ, ਅਸੀਂ ਪਹੁੰਚੇ ਆ ਇੱਥੇ, ਦੇਖਦੇ ਆ ਕੀ ਹੈ।
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ?
ਹਾਂ, ਸਾਰਾ ਥੋਰਲੀ ਕਰ ਰਹੇ ਆ, ਪਰਸਨਲ ਪੁੱਛ ਰਹੇ ਆ ਜੀ, ਅਜੇ ਪਹੁੰਚੇ ਆ ਇੱਥੇ, ਦੇਖ ਰਹੇ ਆ ਸਾਰਾ ਕੁਝ। ਹਾਂ, ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਲੱਗੀਆਂ ਨੇ ਜੀ ਉਹਦੇ?
ਅਜੇ ਕਲੀਅਰ ਨਹੀਂ, ਹਸਪੀਟਲ ਗਿਆ ਉਹ, ਅ, ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ, ਹੁਣ ਸਾਰਾ ਕਰ ਰਹੇ
ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ?
ਹਾਂ। ਹਾਂ, ਬਿਲਕੁਲ ਕਰਾਂਗੇ ਜੀ, ਆਇਡੈਂਟੀਫਾਈ ਕਰਕੇ ਕੀਤਾ ਜਾਊਗਾ।
ਕੋਈ ਕੋਈ ਰੰਜਿਸ਼ ਦੇ ਮੁਤਾਬਕ ਆਏ ਸੀ ਜਾਂ ਕਹੀਂ ਲੁੱਟਣ ਦੇ ਕੇ?
ਇਹਨਾਂ ਦਾ ਲੜਕਾ ਇੱਕ ਬਾਹਰ ਹੈ, ਉਹ ਕੁਝ ਲੈਣ ਦੇ ਦਾ ਵੀ ਹੋ ਸਕਦਾ, ਇਸ਼ੂ ਹੋ ਸਕਦੇ ਆ, ਤੇ ਇਹ ਸਾਰਾ ਚੈੱਕ ਕਰਕੇ, ਥੋਰਲੀ ਚੈੱਕ ਕਰਕੇ ਫੇਰ ਹੀ ਸਾਹਮਣੇ।
ਠੀਕ ਹੈ।